ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆਂ, ਪਿੰਡ ਸਰਫਕੋਟ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਦੇ ਬਿਲਕੁਲ ਨਾਲ ਹੀ ਜਿਹੜਾ ਪਿੰਡ ਆ ਵੀਰ ਜੀ ਹੁਣਾਂ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੱਕੀ ਵਿਖਾਉਣੀ ਆ, ਮੱਕੀ ਦਾ ਅਚਾਰ ਜੇ ਕਿਸੇ ਵੀਰ ਨੇ ਪਾਉਣਾ ਵਾ ਤੇ ਤਿਆਰ ਮੱਕੀ ਤੁਹਾਨੂੰ ਵਿਖਾਵਾਂਗੇ। ਜਿਹੜਾ ਵਾ ਚੰਗੀ ਛੱਲੀ ਜਿਹੜੀ ਬਣੀ ਆ, ਬਿਲਕੁਲ ਤਿਆਰ ਆ ਜੇ ਕਿਸੇ ਨੇ ਵੀਰ ਨੇ ਅਚਾਰ ਪਾਉਣਾ ਵਾ। ਤੇ ਲੋਕੇਸ਼ਨ ਵੀ ਬੜੀ ਵਧੀਆ ਵਾ, ਬਿਲਕੁਲ ਮੇਨ ਰੋਡ ਦੇ, ਮੇਨ ਰੋਡ ਵੀ ਬਿਲਕੁਲ ਲਾਗੇ ਹੀ ਆ ਤੇ ਜਿਹੜੇ ਆਮ ਜਿਹੜੀਆਂ ਮੇਨ ਰੋਡ ਦੇ ਉੱਪਰ ਹੀ ਆ। ਤੇ ਬਾਕੀ ਆਹ ਜਿਹੜੀ ਸੜਕ ਆ, ਪੱਕੀ ਸੜਕ ਆ ਜਿਹੜੀ, ਇਹ ਵੀ ਮੇਨ ਰੋਡ ਦੇ ਬਿਲਕੁਲ ਲਾਗੇ ਹੀ ਆ। ਰੋਡ ਦੇ ਉੱਪਰ ਹੀ ਜਿਹੜੀ ਆ ਮੱਕੀ ਲੱਗੀ ਆ ਤੇ ਕੋਈ ਪਰੇਸ਼ਾਨੀ ਵਾਲੀ ਗੱਲ ਵੀ ਨਹੀਂ ਹੋਣੀ ਵੀ ਪੈਲੀਆਂ ਦੇ ਵਿੱਚੋਂ ਕਿੱਦਾਂ ਕੱਢਣਾ ਵਾ, ਕਿੱਦਾਂ ਨਹੀਂ। ਤੇ ਬਾਕੀ ਡਿਟੇਲ ਸਾਰੀ ਪੁੱਛਦੇ ਆਂ ਆਪਾਂ ਵੀਰ ਜੀ ਹੁਣਾਂ ਤੋਂ, ਤੇ ਵੀਡੀਓ ਨੂੰ ਪੂਰੀ ਵੇਖਿਓ। ਤੇ ਜਿਹੜੇ ਵੀਰਾਂ ਨੂੰ ਮੱਕੀ ਦੀ ਅਚਾਰ ਦੀ ਜ਼ਰੂਰਤ ਆ ਵੀ ਆਪ ਬਣਾਉਣਾ ਵਾ, ਤੇ ਉਹ ਵੀਰ ਜਿਹੜੇ ਹੁਣੇ ਵੀਰ ਜੀ ਹੁਣਾਂ ਨਾਲ ਸੰਪਰਕ ਕਰ ਸਕਦੇ ਆ। ਛੱਲੀ ਵੀ ਚੰਗੀ ਜਿਹੜੀ ਬਣੀ ਆ, ਤਿਆਰ ਹੋ ਗਈ ਆ ਲਗਭਗ ਪੂਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਹਰਵੰਤ ਸਿੰਘ ਜੀ, ਸਨ ਆਫ ਗੁਰਦੀਪ ਸਿੰਘ।
ਠੀਕ ਆ।
ਹਾਂਜੀ।
ਤੇ ਪਿੰਡ ਵੀ?
ਸਰਫਕੋਟ।
ਪਿੰਡ ਸਰਫਕੋਟ ਤੇ ਲਾਗੇ ਫਤਿਹਗੜ੍ਹ ਚੂੜੀਆਂ, ਹਨਾ?
ਫਤਿਹਗੜ੍ਹ ਚੂੜੀਆਂ ਰੋਡ ਆਪਣਾ ਸਰਫਕੋਟ ਤੋਂ ਸਮਰਾਹ।
ਹਾਂਜੀ, ਹਾਂਜੀ। ਹਾਂਜੀ। ਲਾਗੇ ਮੇਨ ਰੋਡ ਬਿਲਕੁਲ ਲਾਗੇ ਹੀ ਆ ਇੱਥੋਂ ਨਾ ਆਪਾਂ ਨੂੰ। ਹਾਂਜੀ। ਤੇ ਬਾਕੀ ਆ ਵੀ ਜਿਹੜਾ ਵਾ ਪਿੰਡ ਵਾਲੇ ਰਾਹ ਦੇ ਬਿਲਕੁਲ ਉੱਪਰ ਹੀ ਆ, ਮੇਨ ਰੋਡ ਦੇ ਉੱਪਰ, ਹਨਾ?
ਰਸਤੇ ਲੱਗਦੇ ਆ, ਕੋਈ ਦਿੱਕਤ ਨਹੀਂ ਕੱਢਣ ਦੀ। ਹਾਂਜੀ। ਆਪਣਾ ਪੈਲੀ ਦੇ ਵਿੱਚੋਂ।
ਪੈਲੀ ਦੇ ਵਿੱਚੋਂ ਕੱਢਣ ਦੀ ਕੋਈ ਦਿੱਕਤ ਨਹੀਂ, ਹਨਾ? ਹਾਂਜੀ। ਆ ਪਿਆ ਵੀ ਨਾਲ ਹੀ ਆ। ਹਾਂਜੀ। ਤੇ ਉਧਰੋਂ ਵੀ ਰੋਡ ਨਾਲ ਆ ਤੇ ਪਰਲੇ ਪਾਸੇ ਵੀ ਰੋਡ ਲਾਗੇ ਹੀ ਆ, ਹਨਾ? ਹਾਂਜੀ। ਤੇ ਮਤਲਬ ਕੋਈ ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ ਹੋਣੀ, ਸਿੱਧਾ ਇੱਕ ਸਾਥ ਰੋਡ ਦੇ ਉੱਪਰ ਹੀ ਆ।
ਰੋਡ ਦੇ ਉੱਤੇ ਆ ਜੀ। ਹਾਂਜੀ।
ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ ਆਪਣਾ।
82830।
ਹਾਂਜੀ।
25494।
ਠੀਕ ਆ।
ਹਾਂਜੀ।
ਤੇ ਆਹ ਜਿਹੜੀ ਮੱਕੀ ਆਪਾਂ ਵਿਖਾਉਣੀ ਆ ਅੱਜ, ਇਹ ਵੇਚਣ ਲਈ ਬੀਜੀ ਸੀਗੀ ਜਾਂ ਘਰ ਵਾਸਤੇ ਬੀਜੀ ਸੀ?
ਨਹੀਂ ਵੀਰ ਜੀ, ਅਸੀਂ ਬੀਜੀ ਤੇ ਆਪਣੇ ਵਾਸਤੇ, ਅਚਾਰ ਪਾਉਣ ਵਾਸਤੇ।
ਅੱਛਾ।
ਤੇ ਸਾਨੂੰ ਹੁਣ ਇਹ ਆ ਕਿ ਮਤਲਬ ਇਹ ਪ੍ਰੋਬਲਮ ਬਣ ਗਈ ਕਿ ਵੇਚਣ ਦਾ ਸਬੰਧ ਤਾਂ ਕਰਕੇ ਬਣ ਗਿਆ ਵੀ ਬੇਟਾ ਸਾਡਾ ਚਲ ਗਿਆ ਬਾਹਰ।
ਹਾਂਜੀ।
ਉਹਨੂੰ ਤਕਰੀਬਨ ਮਹੀਨਾ ਕੁ ਹੋਣ ਡਿਆ ਜੀ।
ਮਹੀਨਾ ਕੁ ਹੋ ਗਿਆ, ਗੱਲ ਦੱਸਿਆ ਸੀ ਉਹਨਾਂ ਨੇ।
ਮਾਲ ਦਿੱਤਾ ਕੁਛ, ਹਾਂ, ਮਤਲਬ ਵੇਚ ਤੇ ਕੁਝ ਮਤਲਬ ਹਜੇ ਜਿਹੜਾ
ਕੁਝ ਵੇਚ ਦੇਣੀ।
ਉਹ ਹੁਣ ਵੇਚ ਦੇਣੀਆਂ।
ਜਿਸ ਤਰ੍ਹਾਂ ਕੁਛ ਤਿਆਰ ਹੋਈ ਗਈਆਂ, ਵੇਚ ਦੇਣੀਆਂ ਵਾ।
ਏਦਾਂ ਮਤਲਬ ਵੇਚ ਦੇਣੀਆਂ ਜੀ।
ਭਾਜੀ ਹੁਣਾਂ ਦਾ ਸਾਨੂੰ ਫੋਨ ਆਇਆ ਤੇ ਜਿਸ ਤਰ੍ਹਾਂ ਕਹਿੰਦੇ ਸੀ ਵੀ ਬਸ ਇੱਕ ਇੱਕ ਹੀ ਰੱਖਣੀ ਘਰ ਵਾਸਤੇ।
ਹਾਂਜੀ।
ਤੇ ਬਾਕੀ ਸਾਰੀਆਂ ਵੇਚ ਦੇਣੀਆਂ ਤੇ ਫਿਰ ਕਹਿੰਦੇ ਸੀ ਵੀ
ਹੁਣ ਇਸ ਕਰਕੇ ਸਾਨੂੰ ਜਿਹੜੀ ਆ ਉਹ ਮਤਲਬ ਸੇਲ ਕਰਨੀ ਪੈਣ ਡਈ।
ਸੇਲ ਕਰ ਦੇਣੀ ਆ ਇਹ ਵੀ ਸਾਰੀ। ਕਿੰਨਾ ਥਾਂ ਆ ਉਤਰਾ?
ਇਹ ਵੀਰ ਜੀ ਆਪਣਾ 2 ਕਿੱਲੇ ਥਾਂ ਜੀ।
2 ਕਿੱਲੇ ਥਾਂ ਆ।
ਹਾਂਜੀ।
ਤੇ ਸਾਰਾ ਦਾ ਸਾਰਾ ਹੀ ਵੇਚ ਦੇਣਾ ਫਿਰ?
ਹਾਂਜੀ।
ਇਕੱਠਾ ਇੱਕੋ ਹੀ ਟੱਕ ਆ ਨਾ 2 ਕਿੱਲੇ ਦਾ ਸਾਰਾ, ਮਤਲਬ ਇਕੱਠੀ ਆ, ਇਹ ਨਹੀਂ ਕਿ ਵੱਖਰੀ ਵੱਖਰੀ ਆ।
ਸਾਰਾ ਮਤਲਬ ਰੋਡ ਦੇ ਉੱਤੇ ਆ।
ਤੇ ਰੋਡ ਦੇ ਉੱਪਰ ਹੀ ਆ ਬਿਲਕੁਲ। ਮੇਨ ਗੱਲ ਇਹ ਆ ਵੀ ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ ਆ। ਤੇ ਇੱਕ ਵਾਰੀ ਛੱਲੀ ਵਿਖਾ ਦਈਏ ਕਿੱਦਾਂ ਦੇ ਦਾਣੇ ਆ ਸਾਰੇ, ਇੱਕ ਵਾਰੀ ਗਾਂਹ ਹੋ ਕੇ ਦਿਖਾ ਦਿਓ ਆਪ। ਫਿਰ ਤੁਹਾਨੂੰ ਦੱਸਦੇ ਆ ਵੀ ਕਿਹੜਾ ਬੀਜ ਆ ਤੇ ਕਿੰਨਾ ਰੇਟ ਆ। ਆਹ ਦੇਖ ਸਕਦੇ, ਇਹੋ ਜਿਹੀ ਛੱਲੀ ਆ, ਵਿੱਚੋਂ ਕਿਸੇ ਟਾਂਡੇ ਨੂੰ ਦੋ ਛੱਲੀਆਂ ਵਾ ਤੇ ਕਿਸੇ ਟਾਂਡੇ ਨੂੰ ਤਿੰਨ ਛੱਲੀਆਂ ਵਾ। ਆਹ ਦੇਖ ਸਕਦੇ ਜੀ।
ਆਹ ਦੇਖ ਸਕਦੇ ਆ, ਬਾਕੀ ਤਿਆਰ ਹੋ ਗਈ ਆ ਮੱਕੀ ਪੂਰੀ, ਜਿਹੜਾ ਵਾ ਅਚਾਰ ਪਾਉਣ ਨੂੰ ਬਿਲਕੁਲ ਰੈਡੀ ਆ। ਤੇ ਸਾਰੀ ਜਿਹੜੀ ਵਾ ਇਸ ਤਰ੍ਹਾਂ ਹੀ ਆ ਛੱਲੀ ਜਿਹੜੀ, ਆਹ ਦੇਖ ਸਕਦੇ ਜੇ, ਚੰਗੀ ਮੋਟੀ ਛੱਲੀ ਜਿਹੜੀ ਪੈਂਦੀ ਆ। ਆਹ ਤੁਸੀਂ ਦੇਖ ਸਕਦੇ ਜੇ। ਬਾਕੀ ਚਲੋ ਤੁਸੀਂ ਆਪਣੀ ਸਮਝ ਨਾਲ ਆਣ ਕੇ ਵੇਖਣਾ ਵਾ। ਤੇ ਉਸ ਤਰ੍ਹਾਂ ਕਿਹੜਾ ਬੀਜ ਆਪਾਂ ਵਰਤਿਆ ਜੇ?
ਇਹ ਵੀਰ ਜੀ ਆਪਣਾ 7750 ਜੇ।
7750 ਵਾ।
ਹਾਂਜੀ।
ਠੀਕ ਆ। ਤੇ ਹੁਣ ਤੇ ਬਿਲਕੁਲ ਤਿਆਰ ਹੋ ਹੀ ਗਈ ਆ, ਹਨਾ?
ਤਿਆਰੀ 'ਚ ਆ ਪੂਰੀ।
ਠੀਕ ਆ। ਤੇ ਰੇਟ ਰੂਟ ਕਿੱਦਾਂ ਵੀਰ ਜੀ ਫਿਰ ਇਹਦਾ?
ਵੀਰ ਜੀ ਆਣ ਕੇ ਵੇਖੇ, ਆਣ ਕੇ ਆਪਣੀ ਤਸੱਲੀ ਕਰੇ। ਹਾਂਜੀ। ਰੇਟ ਕੋਈ ਗੱਲ ਨਹੀਂ, ਆਪਣਾ ਹਿਸਾਬ ਦਾ ਹੀ
ਕਰ ਲਓ। ਮਤਲਬ ਇਹ ਆ ਵੀ ਵੇਚ ਦੇਣੀ ਆ ਫਸਲ, ਹੁਣ ਤਿਆਰ ਹੋਈ ਆ।
ਹਾਂਜੀ।
ਤੇ ਇਹ ਆ ਵੀ ਹੁਣ ਤੁਹਾਡੇ ਤੋਂ ਵਰਤੀ ਨਹੀਂ ਜਾਣੀ।
ਹਾਂਜੀ।
ਤੇ ਕੋਈ ਵੀਰ ਆਵੇ, ਵੇਖੇ ਨਾ, ਤਸੱਲੀ ਕਰਕੇ ਆਪਣਾ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਵੇਖ ਕੇ, ਤੇ ਆਪੇ ਸੌਦਾ ਫਿਰ ਮੌਕੇ ਤੇ ਹੋ ਜਾਊਗਾ।
ਫੋਨ ਤੇ ਕਰਨਾ, ਫੋਨ ਤੇ ਵੀ ਕਰ ਸਕਦੇ ਨੇ।
ਅੱਛਾ, ਕੋਈ ਫੋਨ ਲਾ ਲੇ ਇੱਕ ਵਾਰੀ, ਨੰਬਰ ਸਕਰੀਨ ਤੇ ਚੱਲਣ ਡਏ ਆ, ਹਨਾ? ਤੇ ਬਾਕੀ ਤੁਹਾਡੇ ਨਾਲ ਸੰਪਰਕ ਕਰ ਲੇ, ਵੀਰ ਦਾ ਵੀ ਨੰਬਰ ਸਕਰੀਨ ਤੇ ਆਉਣ ਡਿਆ ਵਾ। ਵੀਰ ਨਾਲ ਕੋਈ WhatsApp ਤੇ ਫੋਨ ਲਾ ਲੇ, ਹਨਾ? ਉਹਨਾਂ ਦਾ ਦੂਜਾ ਨਹੀਂ ਲੱਗਣਾ, WhatsApp ਤੇ ਲਾ ਲੇ ਤੇ ਤੁਹਾਨੂੰ।
WhatsApp ਮੇਰਾ ਨੰਬਰ ਇਹ ਨਹੀਂ ਜੇ, ਮੇਰਾ ਇਹ ਲੋਕਲ ਕਾਲ ਵਾਲਾ ਹੀ ਹੈ।
ਹਾਂ, ਤੁਹਾਡਾ ਜਿਹਨੇ ਨਾਰਮਲ ਕਾਲ ਲਾਉਣੀ ਉਹ ਤੁਹਾਨੂੰ ਲਾ ਲੇ, ਜੇ ਕਿਸੇ ਵੀਰ ਨਾਲ ਗੱਲ ਕਰਨੀ ਤੇ ਉਹ WhatsApp ਤੇ ਲਾ ਲੇ, ਹਨਾ?
ਹਾਂਜੀ।
ਤੇ ਠੀਕ ਆ ਜੀ, ਬਾਕੀ ਆ ਜੋ ਵੀ ਆ ਤੁਹਾਡੇ ਸਾਹਮਣੇ ਹੀ ਆ, ਬਾਕੀ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਖੋ ਜੋ ਵੀ ਆ।